ਕਾਲਾ ਸੰਘਿਆ ਵਿੱਚ ਬਾਬਾ ਗੁੱਗਾ ਜ਼ਹਾਰ ਫੇਰ ਜੀ ਦਾ ਸਲਾਣਾ ਮੇਲਾ ਬਾਬਾ ਬਲਬੀਰ ਸਿੰਘ ਚੋਹਾਨ ਜੀ ਦੀ ਰਹਿਨੁਮਾਈ ਹੇਠ ਮਨਾਇਆ ਜ਼ਿਲ੍ਹਾ ਕਪੂਰਥਲਾ ਦੇ ਅਧੀਨ ਪੈਂਦੇ ਕਸਬਾ ਕਾਲਾ ਸੰਘਿਆ ਮੋਤੀ ਨਗਰ ਵਿਖੇ ਬਾਬਾ ਗੁੱਗਾ ਜ਼ਹਾਰ ਪੀਰ ਜੀ ਦਾ ਸਲਾਨਾ ਮੇਲਾ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਚੋਹਾਨ ਦੀ ਰਹਿਨੁਮਾਈ ਹੇਠ ਪਿੰਡ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਗਿਆ ਦਰਬਾਰ ਤੇ ਸਵੇਰੇ 10 ਵਜੇ ਝੰਡੇ ਦੀ ਰਸਮ ਕੀਤੀ ਗਈ ਤੇ ਫਿਰ 11 ਵਜੇ ਬਾਬਾ ਗੁਰਦੇਵਾਲ ਸਿੰਘ ਉੱਗੀ ਤੇ ਬਲਵਿੰਦਰ ਸਿੰਘ ਪੰਜ ਉੱਗੀ ਵੱਲੋਂ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੇ ਸੋਲੇ ਗਾਏ ਗਏ ਇਸ ਤੋਂ ਉਪਰੰਤ ਵਾਲਮੀਕੀ ਕੌਮ ਦੇ ਕੌਮੀ ਪੰਥਕ ਕੀਰਤਨੀਏ ਭਾਈ ਗੌਰਵ ਮਿੱਤ ਪਰਜਿਆ ਵਾਲਿਆ ਦੇ ਜਥੇ ਵੱਲੋਂ ਬਾਬਾ ਗੁੱਗਾ ਜ਼ਾਹਰ ਪੀਰ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ ਇਸ ਮੌਕੇ ਜਰਨਲਿਸਟ ਪ੍ਰੈਸ ਕਲਬ ਰਜੀ ਪੰਜਾਬ ਦੇ ਸੂਬਾ ਪ੍ਰਧਾਨ ਮਨਜੀਤ ਮਾਨ ਸੇਵਾਦਾਰ ਬਲਵਿੰਦਰ ਸਿੰਘ ਹਰਪ੍ਰੀਤ ਸਿੰਘ ਤੇ ਪਰਵਿੰਦਰ ਸਿੰਘ ਨਰਿੰਦਰ ਸਿੰਘ ਸੰਘਾ ਸੋਸ਼ਲ ਮੀਡੀਆ ਇਨਚਾਰਜ ਆਪ ਸ੍ਰਵਨ ਸਿੰਘ ਸੰਘਾ ਸੀਨੀਅਰ ਆਗੂ ਆਪ ਹਰਪਾਲ ਸਿੰਘ ਪਾਲਾ ਟੇਲਰ ਗੁਰਦੇਵਾਲ ਸਿੰਘ ਮਾਨ ਪ੍ਰਧਾਨ ਸਾਬੀ ਰਸੂਲਪੁਰੀ ਦਾਵੀ ਵਿਸ਼ੇਸ਼ ਸਨਮਾਨ ਕੀਤਾ ਗਿਆ तो पत्रकार मनजीत मान विशेष रिपोर्ट ਹਾਂ ਜੀ ਅੱਜ ਕਾਲਾ ਸੰਗਿਆ ਵਿਖੇ ਬਾਬਾ ਗੁੱਗਾ ਯਾਰਪੀ ਜੀ ਦਾ ਸਾਲਾਨਾ ਮੇਲਾ ਮਨਾਇਆ ਗਿਆ ਕੀ ਖੜਾ ਚਾਹੋਗੇ ਜੀ ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਰਿੰਦਰ ਸਿੰਘ ਸੰਘਾ ਸੋਸ਼ਲ ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਮੇਰੇ ਸਾਥੀ ਨਾਲ ਸਰਵਨ ਸਿੰਘ ਸੰਘਾ ਭਾਜੀ ਹਰਵਿੰਦਰ ਸਿੰਘ ਸੰਘਾ ਹਰਪਾਲ ਸਿੰਘ ਪਾਲਾ ਭਾਜੀ ਨਾਲ ਸਾਡੇ ਸਾਥੀ ਸਾਬੀਰ ਸੂਲਪੁਰੀ ਜੀ ਸਾਰੇ ਅਸੀਂ ਇਸ ਗੁੱਗਾ ਯਾਰ ਪੀਰ ਦੇ ਮੇਲੇ ਦੇ ਵਿੱਚ ਸ਼ਾਮਲ ਹੋਏ ਆ ਅਸੀਂ ਸਾਰੀ ਸੰਗਤ ਨੂੰ ਗੁੱਗਾ ਯਾਰ ਪੀਰ ਦੇ ਮੇਲੇ ਦੀਆਂ ਬਹੁਤ-ਬਹੁਤ ਵਧਾਈਆਂ ਦੰਨੇ ਹਾਂ ਔਰ ਅੱਜ ਤੁਸੀਂ ਇੱਥੇ ਨਸਤ ਮਸਤਕ ਹੁਣ ਵਾਸਤੇ ਆਇਓ ਕਿ ਸੰਗਤਾਂ ਨੂੰ ਸੰਦੇਸ਼ ਲੈਣਾ ਚਾਹੁੰਦੇ ਅਸੀਂ ਇਹੇ ਸੰਦੇਸ਼ ਦੇਣਾ ਚਾਹੁੰਦੇ ਆ ਕਿ ਸਾਬ ਇਹ ਹੋ ਜਾਏ ਜੰਨੇ ਵੀ ਮੇਲੇ ਹੁੰਦੇ ਆ ਰਲ ਮਿਲ ਕੇ ਮਨਾਉਣੇ ਚਾਹੀਦੇ ਆ ਇੱਕ ਦੂਜੇ ਦਾ ਭਾਈਚਾਰਕ ਸਾਂਝ ਇਸ ਨਾਲ ਵਾਦਾ ਜੀ ਅਤੇ ਬਹੁਤ ਬਹੁਤ ਮੁਬਾਰਕਾ ਦਿੰਨੇ ਆ ਮੁੱਖ ਸੇਵਾਦਾਰ ਜਿਹੜੇ ਸਾਡੇ ਬਲਵੀਰ ਸਿੰਘ ਇਹ ਸੇਵਾ ਨੂੰ ਨਿਵਾਰਾਇਆ ਜੋ ਮੇਲਾ ਕਰਵਾ ਰਿਹਾ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ